ਮੈਨੇਜਮੈਂਟ ਮੁਰਦਾਬਾਦ! ਐਫਸੀਆਈ ਮੈਨੇਜਮੈਂਟ ਮੁਰਦਾਬਾਦ! ਸਾਡੀ ਸਪੇਸ, ਸਾਡੀ ਸਪੇਸ, ਸਾਡੀ ਸਪੇਸ! ਧੱਕੇਸ਼ਾਹੀ ਨਹੀਂ ਚਲੇਗੀ।
ਹਾਂਜੀ ਬਾਈ ਜੀ, ਕੀ ਹੈ ਤੁਹਾਡਾ ਮਸਲਾ, ਕੀ ਮਾਮਲੇ ਨੂੰ ਲੈ
ਦੇਖੋ ਜੀ, ਅਸੀਂ ਮੂਨਕ ਮਿਲਰ ਆ ਜੀ। ਇਹ ਸਾਡਾ ਗੋਦਾਮ ਮੂਨਕ ਨਾਲ ਅਟੈਚ ਹੈ, ਨੀਅਰੈਸਟ ਗੋਦਾਮ ਹੈ ਜੀ ਸਾਡਾ। ਇੱਥੇ ਇਹ ਚੁੱਲੜ ਮਾਲਵਾ ਗੋਦਾਮ ਨਾਮ ਹੈ ਜੀ ਇਸਦਾ, ਚੁੱਲੜ ਦੇ ਵਿੱਚ ਜੀ।
ਕਿਹੜਾ ਗੋਦਾਮ ਹੈ ਇਹ?
ਮਾਲਵਾ।
ਤੇ ਮੂਨਕ ਐਗਰੋ ਦੋ ਗੋਦਾਮ ਪੈਂਦੇ ਨੇ ਜੀ ਸਾਨੂੰ। ਦੋਏ ਗੋਦਾਮਾਂ 'ਚ ਮੂਨਕ ਦਾ ਮਾਲ ਲੱਗਦਾ ਜੀ। ਇਹਦੇ ਨਾਲ ਬਾਹਰਲੀਆਂ ਪਾਰਟੀਆਂ ਅਦਰ ਡਿਸਟ੍ਰਿਕਟ ਦੀਆਂ ਨਾਲ ਜੁਆਇੰਟ ਕਰਤੀਆਂ। ਅਸੀਂ ਪਹਿਲਾਂ ਕੁਝ ਨਹੀਂ ਬੋਲੇ, ਮਾਲ ਲਾ ਰਹੇ ਸੀ, ਬਟ ਹੁਣ ਸਾਨੂੰ ਸਪੇਸ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਜੋ ਸਾਨੂੰ ਪਹਿਲਾਂ ਆਸ਼ਵਾਸਨ ਦਵਾਇਆ ਗਿਆ ਸੀ ਵੀ ਸਪੇਸ ਤੁਹਾਡੀ ਰਿਜ਼ਰਵ ਰੱਖੀ ਜਾਏਗੀ, ਪਰ ਸਾਨੂੰ ਉਸ ਦਾ ਵਿਸ਼ਵਾਸ 'ਚ ਲੈ ਕੇ ਧੋਖਾ ਕੀਤਾ ਗਿਆ। ਹੁਣ ਸਪੇਸ ਇੱਥੇ ਜ਼ੀਰੋ ਹੈ ਜੀ। ਸਾਨੂੰ ਮਾਲ ਲਗਾਉਣ 'ਚ ਬਹੁਤ ਦਿੱਕਤ ਆ ਰਹੀ ਹੈ ਤੇ ਅਸੀਂ ਇਹਦੇ ਵਿੱਚ ਬਹੁਤ ਮੁਸ਼ਕਲਾਂ ਝੱਲ ਰਹੇ ਹਾਂ। ਸਾਡੇ ਸ਼ੈਲਰ ਦੇ ਵਿੱਚ ਲੇਬਰਾਂ ਨਹੀਂ ਖੜ ਰਹੀਆਂ ਕਿਉਂਕਿ ਮਾਲ ਨਹੀਂ ਲੱਗ ਰਿਹਾ।
ਜੇ ਤੁਹਾਡਾ ਕੋਈ ਹੱਲ ਨਾ ਹੋਇਆ ਤਾਂ ਕੀ ਕਰੋਗੇ?
ਸਾਲ ਦੀ ਸੰਘਰਸ਼ ਤੇ ਜਾਰੀ ਹੈ ਜੀ, ਜਦੋਂ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਏਗੀ, ਸੰਘਰਸ਼ ਜਾਰੀ ਰਹੇਗਾ ਜੀ।
ਜਿਹੜਾ ਅੱਜ ਧਰਨਾ ਦਿੱਤਾ, ਕਿਉਂ ਦੇਣਾ ਪੈ ਗਿਆ? ਕੀ ਜਿਹੀਆਂ ਸਮੱਸਿਆ ਨੇ ਤੁਹਾਨੂੰ?
ਅਸੀਂ ਮੂਨਕ ਦੇ ਰਾਈਸ ਮਿਲਰ। ਇਸ ਮੂਨਕ ਸਾਡਾ ਹੋਮ ਡਿਪੂ ਹੈ, ਅਸੀਂ ਇੱਥੇ ਚਾਵਲ ਸਪਲਾਈ ਕਰਦੇ ਹਾਂ। ਇਹ ਧਰਨੇ ਦਾ ਕਾਰਨ ਹੈ ਕਿ ਪਟਿਆਲਾ ਜ਼ਿਲ੍ਹੇ ਦਾ ਸੈਂਟਰ ਪਾਤੜਾਂ ਮੂਨਕ ਨਾਲ ਐਫਸੀਆਈ ਦੇ ਉੱਚ ਅਧਿਕਾਰੀਆਂ ਨੇ ਇੱਥੇ ਲਿੰਕ ਕਰ ਦਿੱਤਾ ਹੈ, ਪਰੰਤੂ ਹੁਣ ਇੱਥੇ ਜਗ੍ਹਾ ਦੀ ਘਾਟ ਹੋਣ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਜਦ ਕਿ ਪਹਿਲ ਦੇ ਆਧਾਰ ਤੇ ਕਾਨੂੰਨਨ ਅਧਿਕਾਰ ਸਾਡਾ ਹੈ। ਪਹਿਲ ਦੇ ਆਧਾਰ ਤੇ ਅੱਜ ਸਾਡੀ ਇੱਥੇ 700 ਗੱਡੀ ਬਕਾਇਆ ਹੈ, ਜਦ ਕਿ ਪਾਤੜਾਂ ਵਾਲਿਆਂ ਦੀ 400 ਗੱਡੀ ਬਕਾਇਆ ਹੈ, ਪਰੰਤੂ ਸਾਨੂੰ ਕੋਈ ਜਗ੍ਹਾ ਨਹੀਂ ਇੱਥੇ ਦਿੱਤੀ ਜਾ ਰਹੀ ਪਹਿਲ ਦੇ ਆਧਾਰ ਤੇ।
ਜਿਹੜਾ ਕਿ ਮਹਿਕਮਾ ਕਹਿੰਦਾ ਆਰਓ ਦੇ ਅਧੀਨ ਉਹਨਾਂ ਦੀ ਮਨਜ਼ੂਰੀ ਹੋਈ ਹੋਈ ਹੈ, ਇਸ ਕਰਕੇ ਅਸੀਂ ਕਰਾ ਰਹੇ ਹਾਂ।
ਮਹਿਕਮਾ ਸਾਡੀ ਇੱਥੇ ਉਹਨਾਂ ਦੀ ਆਰਓ ਦੇ ਅਧੀਨ ਹੈ, ਸਾਡੀ ਇੱਥੇ ਜੰਪਲ ਲਿੰਕਿੰਗ ਹੈ, ਜਿਹਦੀ ਕਿਸੇ ਵੀ ਉਹ ਤੋਂ ਪਰਮਿਸ਼ਨ ਨਹੀਂ ਹੁੰਦੀ। 31 ਮਾਰਚ ਤੋਂ ਬਾਅਦ ਤੱਕ ਉਹ ਆਰਓ ਤੋਂ ਮਨਜ਼ੂਰੀ ਸੀ, 31 ਮਾਰਚ ਤੋਂ ਬਾਅਦ ਉਹਨਾਂ ਦੀ ਕੋਈ ਮਨਜ਼ੂਰੀ ਨਹੀਂ ਆਈ।
ਕਹਿੰਦੇ ਜੀਓ ਦੀ ਮੀਟਿੰਗ ਚੱਲ ਰਹੀ ਹੈ ਡੀਐਫਐਸਸੀ ਨਾਲ ਵੀ, ਸ਼ਾਇਦ ਹੋ ਵੀ ਸਕਦਾ ਕੁਛ ਹੱਲ। ਕਿਵੇਂ ਦੇਖਦੇ ਹੋ ਇਸ ਨੂੰ?
ਸਾਡਾ ਜ਼ਿਲ੍ਹਾ ਸੰਗਰੂਰ ਹੈ ਤੇ ਉਹਨਾਂ ਦਾ ਜ਼ਿਲ੍ਹਾ ਪਟਿਆਲਾ ਹੈ, ਤੇ ਉਹ ਮੀਟਿੰਗ ਦੇ ਵਿੱਚ ਜਿਹੜੇ ਸਿੱਟੇ ਨੇ, ਸਾਨੂੰ ਉਮੀਦ ਹੈ ਕਿ ਉਹ ਸਾਡੇ ਹੱਕ 'ਚ ਹੀ ਆਣਗੇ।